ਓਹੋ, ਬੁਰਾ ਹਾਲ ਹੈ ਜੀ।
ਕਿਉਂ ਬਾਈ, ਬੁਰਾ ਹਾਲ ਹੈ, ਸਾਹ ਨਹੀਂ ਆਉਂਦਾ। ਛੱਪੜ ਅੱਡ ਭਰਿਆ ਪਿਆ ਮਰੀਆਂ ਮੱਛੀਆਂ ਨਾਲ।
ਹਾਂ, ਨਹੀਂ ਆ ਰਿਹਾ ਜੀ। ਹਾਂ ਜੀ,
ਆਹ ਦੇ ਸਾਰੇ ਆਲੇ ਦੁਆਲੇ ਢੇਰ ਲਾ ਕੇ ਮੱਛੀਆਂ ਦੇ, ਟਣਾਂ ਦੇ ਟਣ ਮੱਛੀਆਂ ਪਈਆਂ
ਹਾਂ, ਬਾਹਰ ਬਾਹਰ ਲਾਏ ਪਏ ਨੇ ਜੀ। ਹਾਂ
ਇੰਨੀ ਜ਼ਿਆਦਾ। ਆ ਦੇਖੋ, ਦੇਖੋ ਜੀ ਕਿਵੇਂ ਕੱਢ ਕੱਢ ਡੇਗ ਗਏ। ਮੇਦੇ ਬੱਸ ਵਾਲਿਓ, ਬਿਮਾਰੀ ਫੈਲੂਗੀ।
ਹਾਂ ਹਾਂ ਹਾਂ, ਫੈਲਣੀ ਵੀ ਆ
ਆਹ ਛੱਪੜ ਚੋਂ ਮਰੀਆਂ ਨੇ ਸਾਰੀਆਂ।
ਜੇ ਨਾ ਕੋਈ ਲਾਏ ਹੋਇਆ ਜੀ ਆ।
ਸਤਿ ਸ੍ਰੀ ਅਕਾਲ ਦੋਸਤੋ, ਸਰਕਾਰੀ ਸਕੂਲ ਬਿਲਕੁਲ ਨਾਲ ਹੈ, ਪ੍ਰਾਇਮਰੀ ਬੱਚਿਆਂ ਦਾ ਸਕੂਲ। ਇਹਦੀ ਬੈਕ ਸਾਈਡ ਸਕੂਲ ਦੇ ਨਾਲ ਮੁਸਕ ਮਾਰਦੀ ਹੈ, ਲੱਖਾਂ ਮੱਛੀ ਮਰੀ ਪਈ ਹੈ, ਢੇਰਾਂ ਦੇ ਢੇਰ ਲਾ ਕੇ ਛੱਡ ਗਏ। ਠੇਕੇਦਾਰ ਦੀ ਗਲਤੀ ਹੈ, ਕਿਹਦੀ ਹੈ, ਹੁਣ ਆਉਣ ਵਾਲਾ ਸਮਾਂ ਦੱਸੂ, ਪਰ ਪ੍ਰਸ਼ਾਸਨ ਨੂੰ, ਉੱਚ ਪੱਧਰੀ ਡਾਕਟਰਾਂ ਨੂੰ ਤੁਰਤੇ ਦੇ ਉੱਤੇ ਧਿਆਨ ਦੇਣਾ ਚਾਹੀਦਾ, ਸਿਹਤ ਵਿਭਾਗ ਨੂੰ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਪ੍ਰਸ਼ਾਸਨ ਤੱਕ ਪਹੁੰਚਾ ਦਿਓ, ਸਿਹਤ ਅਧਿਕਾਰੀਆਂ ਤੱਕ ਪਹੁੰਚਾ ਦਿਓ, ਨਹੀਂ ਤਾਂ ਯਾਰ ਬਿਮਾਰੀ ਫੈਲਣ ਦਾ ਖਤਰਾ ਹੈ। ਪੂਰਾ ਪਿੰਡ ਮੇਦੇ ਬਸ
ਤੂੰ ਕੀ ਭਈਏ ਕੱਢ ਕੱਢ ਸਿੱਟ ਗਏ। ਓਹੋ
ਆਪਣੇ ਢੇਰਾਂ ਦੇ ਢੇਰ
ਓਹੋ, ਸਾਰੇ ਮਰ ਜਾਏਗਾ।
ਰਹੀ ਆ। ਦੇਖੋ, ਆਹ ਦੇਖ ਸਕਦੇ ਆ ਜੀ,
ਹਾਂ,
ਉਹ ਦੇਖੋ ਮੱਛੀ ਫਿਰਦੀ ਆ, ਤੜਫਦੀ ਫਿਰਦੀ ਆ ਉਹ ਤਾਂ
ਹਾਂ ਤੜਫ ਰਹੀ ਹੈ ਨਾ।
ਮੱਛੀ ਚੱਕਣ ਆਇਆ ਹੋਊਗਾ,
ਹਾਂ, ਮੱਛੀ ਚੱਕਣ ਆਇਆ, ਉਹ ਵਿੱਚ ਫਸ ਗਿਆ।
ਵਿੱਚ ਫਸ ਗਿਆ।
ਉਹ ਵਿੱਚ ਹੀ ਫਸ ਗਿਆ ਫਿਰ।
ਕੱਢੋਗਾ ਇਹਨੂੰ ਭਲਾ ਡੰਡੇ ਨਾਲ, ਕਾਸੇ ਨਾਲ,
ਕੱਢੋ ਬਾਬਾ, ਐਂ ਕਰ, ਜਾਂ ਬਾਂਹ ਫੜ ਲਾ ਜਾਂ ਮੈਂ ਫੜ ਲੈਣਾ ਤੇਰੀ ਜਾਏਗਾ।
ਉਹੀ ਕੱਢ ਮੈਂ ਨਿਕਲ ਜਾਂਦਾ।
ਜੇ ਨਿਕਲ ਜੇ। ਫੜ ਲਿਆ, ਫੜ ਲਿਆ, ਫੜ ਲਿਆ, ਪੱਕਾ ਓਏ।
ਫੜ ਲੈ, ਫੜ ਲੈ, ਫੜ ਲੈ, ਫੜ ਲੈ। ਆਪ ਆਪ ਪੱਕਾ ਰਿਹਾ ਠੀਕ ਹੈ,
ਹਾਂ, ਮੂੰਹ ਫੜ ਲਿਆ, ਚੱਲ ਜਾਨ ਬਚ ਜੂ।
ਜਾਨ ਬਚ ਗਈ।
ਸਕਦੇ ਜੀ ਬਿਮਾਰੀ ਫੈਲ ਸਕਦੀ ਹੈ। ਦੇਖੋ ਮੱਛੀਆਂ ਕਿਵੇਂ ਕੱਢ ਕੇ ਡੇਗ ਗਏ ਪਿੰਡ ਮੇਦੇ ਬਸ।
ਹਾਂ ਜੀ ਹਾਂ,
ਵਿੱਚ ਵੀ ਦੇਖ ਲਓ ਕਿੰਨੀਆਂ ਪਈਆਂ ਨੇ, ਅਸੀਂ ਲਵੇ ਜਾ ਨਹੀਂ ਸਕਦੇ, ਇੰਨੀ ਮੁਸਕ ਮਾਰਦੀ ਹੈ। ਕੁੱਤੇ ਖਾਣਗੇ, ਮੱਖੀਆਂ ਨਾਲ ਬਿਮਾਰੀ ਫੈਲੂ, ਮੱਖੀਆਂ ਨਾਲ ਬਿਮਾਰੀ ਫੈਲੂ।
ਬਾਬਾ ਉੱਥੋਂ ਉਹਦੇ ਵਿੱਚ ਵੀ
ਆ ਦੇਖੋ ਜੀ, ਢੇਰਾਂ ਦੇ ਢੇਰੇ ਤਾਂ ਕੁਛ ਵੀ ਨਹੀਂ, ਕੁਛ ਦੱਬੀਆਂ, ਕੁਛ ਇੱਧਰ ਡੇਗਤੀਆਂ।
ਉਹ ਸਭ ਨੇ ਹੈਗੀਆਂ ਇਹ ਘਰਾਂ ਦੇ ਘਰੇ ਲਾ ਕੇ
ਕਿੰਨੀਆਂ ਕੱਢੀਆਂ ਨੇ ਜੀ?
ਬਹੁਤ ਜ਼ਿਆਦਾ ਕੱਢੀਆਂ ਹੋਈ।
ਬਹੁਤ ਜ਼ਿਆਦਾ।
ਅੱਛਾ,
ਹੋਰ ਆ ਦੇਖੋ ਤੁਹਾਡੇ ਸਾਹਮਣੇ ਕਿਹੜੇ ਕਿਹੜੇ ਢੇਰ ਨੇ।
ਹਾਂ ਜੀ, ਉਸ ਇਹ ਠੰਡਾਂ 'ਚ ਵੀ ਦੱਬਣਗੇ ਉਹ।
ਇਹ ਤਾਂ ਬਿਮਾਰੀ ਫੈਲੂ, ਉਰਾ ਹੋ ਜਾਓ। ਆਹ ਦੇਖੋ ਜੀ, ਲੈ ਤੁਹਾਡੇ ਲਵੇ ਤਾਂ ਅਸੀਂ ਜਾ ਨਹੀਂ ਸਕਦੇ, ਇੰਨੀ ਗੰਦੀ ਮੁਸਕ ਮਾਰ ਰਹੀ ਹੈ।
ਹਾਂ ਜੀ ਹਾਂ,
ਉਹ ਨਾ ਭੱਜ ਕੇ ਲੰਘ
ਉਧਰ ਵੀ ਘਰੇ ਲਾਏ ਪਏ ਨੇ, ਜਾਇਆ ਨਹੀਂ ਜਾਣਾ।
ਉਧਰ ਦੀ ਹਵਾ ਤਾਂ ਪਰਾਂ ਗਈ।
ਆਹ ਦੇਖ ਸਕਦੇ ਹੋ ਜੀ,
ਧੱਕਾ ਹੋ ਰਿਹਾ।
ਦੇਖ ਸਕਦੇ ਹੋ ਜੀ, ਇੰਨੀ ਜ਼ਿਆਦਾ। ਆ ਦੇਖੋ, ਦੇਖੋ ਜੀ ਕਿਵੇਂ ਕੱਢ ਕੱਢ ਡੇਗ ਗਏ। ਮੇਦੇ ਬੱਸ ਵਾਲਿਓ, ਬਿਮਾਰੀ ਫੈਲੂਗੀ।
ਹਾਂ ਹਾਂ ਹਾਂ, ਫੈਲਣੀ ਵੀ ਆ
ਆਹ ਛੱਪੜ ਚੋਂ ਮਰੀਆਂ ਨੇ ਸਾਰੀਆਂ
ਜੇ ਨਾ ਕੋਈ ਲਾਏ ਹੋਇਆ ਜੀ। ਆਹ ਦੇਖੋ ਆ ਕੇ
ਆਲੇ ਦੁਆਲੇ।
ਇੱਕ ਮਹਿਕਮੇ ਨੇ ਆਉਣਾ ਚਾਹੀਦਾ ਰੇ।
ਆਹ ਦੇਖੋ ਜੀ ਢੇਰਾਂ ਦੇ ਢੇਰ ਨੇ ਆਹ ਦੇਖੋ ਆਹ ਪਈ ਆ।
ਪਸ਼ੂ ਕੀ ਭਈਏ ਕੱਢ ਕੱਢ ਸਿੱਟ ਗਏ। ਓਹੋ,
ਆਹ ਦੇਖੋ ਜੀ, ਆਹ ਪਏ ਢੇਰਾਂ ਦੇ ਢੇਰ।
ਓਹੋ,
ਕਿਉਂ ਬਾਈ, ਬੁਰਾ ਹਾਲ ਹੈ?
ਬੁਰਾ ਹਾਲ ਹੈ ਜੀ।
ਸਾਹ ਨਹੀਂ ਆਉਂਦਾ। ਛੱਪੜ ਅੱਡ ਭਰਿਆ ਪਿਆ ਮਰੀਆਂ ਮੱਛੀਆਂ ਨਾਲ।
ਹਾਂ ਜੀ।
ਆਹ ਦੇ ਸਾਰੇ ਆਲੇ ਦੁਆਲੇ ਢੇਰ ਲਾ ਕੇ ਮੱਛੀਆਂ ਦੇ, ਟਣਾਂ ਦੇ ਟਣ ਮੱਛੀਆਂ ਪਈਆਂ।
ਬਾਹਰ ਬਾਹਰ ਲਾਏ ਪਏ ਨੇ ਜੀ।
ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆਹ ਦੇਖੋ, ਗਰਾਊਂਡ ਵੀ ਨਹੀਂ ਬਖਸ਼ਿਆ, ਗਰਾਊਂਡ ਦੀ ਸਫਾਈ ਹੋ ਰਹੀ ਹੈ। ਪਰ ਇੱਧਰ ਦੇਖੋ, ਨਾਲੇ ਛੱਪੜ ਹੈ।
ਹਾਂ ਜੀ, ਹਾਂ।
ਮੱਛੀਆਂ ਕੱਢ ਕੱਢ ਢੇਰ, ਸਾਡੀ ਬੱਸ ਹੋ ਗਈ, ਬੁਰਾ ਹਾਲ ਹੋ ਗਿਆ। ਆਹ ਦੇਖੋ, ਇਹਨਾਂ ਨੂੰ ਦੱਬ ਤਾਂ ਦਿਓ ਘੱਟੋ ਘੱਟ ਵੀ ਦੱਬ ਦਿਓ, ਇੱਥੇ ਖੜਿਆ ਨਹੀਂ ਜਾਂਦਾ, ਇੰਨੀ ਗੰਦੀ ਮੁਸਕ ਮਾਰ ਰਹੀ ਹੈ, ਇੰਨੀ ਹੱਦ ਤੋਂ ਜ਼ਿਆਦਾ ਬੁਰਾ ਹਾਲ ਹੈ। ਸ਼ਾਇਲੇ ਦਾ ਪਰ ਭਈਆਂ ਨੂੰ ਤਾਂ ਨਹੀਂ, ਭਈਏ ਤਾਂ ਉਹ ਰੱਖੇ ਹੋਣੇ ਭਈਏ ਤਾਂ ਅੱਛਾ, ਫੇਰ ਲੈ ਹੁਣ ਕੀ ਕਹੀਏ।
ਜ਼ਿਮੀਦਾਰ ਨੇਗੇ।
ਨਾਲ ਸਟੇਡੀਅਮ ਹੈ ਪਿੰਡ ਦਾ, ਬੱਚੇ, ਬੁੜੀਆਂ, ਬਜ਼ੁਰਗ ਆਉਂਦੇ ਨੇ, ਨਾਲੇ ਮੱਛੀਆਂ ਦੇ ਢੇਰ ਗਲੀਆਂ ਹੋਈਆਂ ਤੇ ਮੁਸਕ ਮਾਰਦੀ ਐ, ਸੁਰੂ ਭੱਜ ਕੇ ਲੰਘਿਆਂਗੇ ਵਿੱਚ ਦੀ ਛਾਲੀਆਂ ਲੱਗ, ਬੁਰੇ ਹਾਲ ਵੀ ਯਾਰ ਇੱਥੇ ਕੀ ਹਾਲਾਤ ਹੈ, ਤੁਰਤ ਦੱਬਣੀਆਂ ਚਾਹੀਦੀਆਂ ਨੇ।